ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ ਤੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਨੂੰ ਪੱਟੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਅਗਾਂਹ ਸ਼ੇਅਰ ਕਰਿਓ, ਹੌਸਲੇ ਨੂੰ ਵਧਾਇਓ ਤੇ ਨਰਖ ਪਰਖ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਹੈ। ਤੇ ਕਰਦੇ ਹਾਂ ਸ਼ਾਹ ਜੀ ਨਾਲ ਗੱਲਬਾਤ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹੋਰ ਸੁਣਾਓ?
ਜੈ ਜੀ ਕਲਾ।
ਠੀਕ ਹੈ, ਇੱਕੋ ਹੀ ਜੀ ਅੱਜ?
ਇੱਕ ਜੀ।
ਠੀਕ ਹੈ ਜੀ, ਐਡਰੈਸ ਦੱਸੀਏ।
ਪਿੰਡ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਤੇ ਮੋਬਾਈਲ ਨੰਬਰ?
8196902120।
ਠੀਕ ਹੈ ਜੀ। ਤੇ ਕਿੰਨੇ ਕੁ ਦੁੱਧ ਵਾਲੀ ਤੇ ਕਿੰਨਵਾਂ ਸੂਆ?
ਇਹ 13 ਕਿੱਲੋ ਦੁੱਧ ਆ ਬਾਬਾ ਜੀ।
13 ਕਿੱਲੋ ਮੌਕੇ ਦਾ।
ਹਾਂਜੀ।
ਤੇ ਮਗਰ ਵੱਛੀ ਆ ਗਈ।
ਮਗਰ ਵੱਛੀ ਹੈ ਜੀ।
ਆ ਹੋ ਗਿਆ ਮਹੀਨਾ ਡੇਢ ਮਹੀਨਾ ਕਿਸੇ ਨੂੰ ਹਨਾ?
ਹਾਂਜੀ, ਹੋ ਗਿਆ ਜੀ, ਮਹੀਨਾ ਜੀ।
ਠੀਕ ਹੈ, ਮਹੀਨਾ ਖੰਡ ਹੋ ਗਿਆ। ਤੇ ਦੁੱਧ 13 ਕਿੱਲੋ ਮੌਕੇ ਦਾ ਤਿਆਰ ਆ।
ਹਾਂਜੀ, ਦੂਜੇ ਸੂਏ।
ਬਾਕੀ ਚਵਾ ਕੇ ਆਪਾਂ ਧਾਰਾਂ ਮਰਵਾ ਕੇ ਵਿਖਾ ਦਈਏ।
ਬਿਲਕੁਲ ਤਸੱਲੀ, ਜੇ ਕੋਈ ਨਹੀਂ ਆ ਸਕਦਾ ਦੋਵੇਂ ਟਾਈਮ ਆਨਲਾਈਨ ਚਵਾਈ ਕਰ ਦਿਆਂਗੇ, ਜੇ ਕੋਈ ਆ ਸਕਦਾ ਤਾਂ ਆ ਕੇ ਦੋਵੇਂ ਟਾਈਮ ਚੋਏ।
ਹਾਂ ਠੀਕ ਹੈ, ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਦੂਜਾ ਸੂਆ ਦੱਸ ਰਿਹਾ ਤੇ 13 ਕਿੱਲੋ ਦੁੱਧ ਆ। ਕੀਮਤ ਨਾਰਮਲ ਦੇ ਵਿੱਚ ਹੀ ਇਹ ਤੁਹਾਨੂੰ ਖਰੀਦਦਾਰੀ ਕਰਾਵਾਂਗੇ। ਬਾਕੀ ਪ੍ਰਿੰਟ ਪ੍ਰੁੰਟ ਤੇ ਥਣ ਥੁਣ ਵੀ ਚੰਗਾ, ਫਿਰ ਵੀ ਆਪਾਂ ਜਿਹੜੀਆਂ ਧਾਰਾਂ ਇਹਦੀਆਂ ਮਰਵਾ ਕੇ ਤੇ ਦਿਖਾ ਦੇਣੀਆਂ। ਲਓ ਜੀ, ਅਡਰ ਕੁਆਲਿਟੀ ਬੜੀ ਸੋਹਣੀ ਸਾਫ਼ ਲੱਗੀ ਆ। ਠੀਕ ਹੈ ਜੀ। ਤੇ ਲਓ ਜੀ, ਤੇ ਇਹ ਕਿੰਨੇ ਦੀ ਸ਼ਾਹ ਜੀ ਫਿਰ ਆਪਾਂ ਦੇ ਲੈ, ਕਿੰਨੇ ਦਾ ਕਰ ਲੈਣਾ?
ਤੇ ਬਾਬਾ ਜੀ ਹਾਂ ਨਾ 35,000 ਦੀ ਹੋਏਗੀ।
ਸਿਰਫ ਇੱਕੋ ਰੇਟ ਹੀ ਆ।
ਹਾਂਜੀ, ਮੁੱਲ ਭਾਵੇਂ 40 ਕਰਾ ਲਓ ਭਾਵੇਂ 50 ਕਰਾ ਲਓ, ਛੱਡ ਦਿੰਦੇ।
ਠੀਕ ਆ, ਤੇ ਆਪਾਂ ਛੱਡ ਕੇ ਫਿਰ ਵੱਛੀ ਛੱਡ ਕੇ ਤੇ ਆਪਾਂ ਧਾਰਾਂ ਧੁਰਾਂ ਮਰਵਾ ਦਈਏ।
ਲਓ ਜੀ।
ਲਓ ਭਾਈ ਸੱਜਣੋ, ਧਾਰਾਂ ਵੀ ਤੁਹਾਨੂੰ ਮਰਵਾ ਕੇ ਕਿਉਂਕਿ ਦਿਖਾ ਦਿੰਦੇ ਲਾਸਟ ਚਵਾਈ ਦੇ ਵਿੱਚ, ਤੇ ਫਿਰ ਵੀ ਆਪਣੀ ਨਰਖ ਪਰਖ ਕਰਿਓ। ਠੀਕ ਹੈ ਜੀ। ਲਓ ਜੀ, ਲਓ ਜੀ, ਚਵਾਈ ਜਿਹੜੀ ਆ ਸ਼ੁਰੂ ਕਰਨ ਲੱਗੇ ਆ। ਠੀਕ ਹੈ ਜੀ। ਲਓ ਜੀ, ਅਗਲੇ ਥਣਾਂ ਦਾ ਵੀ ਇੱਕ ਵਾਰ ਚਵਾ ਵਿਖਾ ਦਿਓ। ਲਓ ਜੀ, ਇਹ ਅਗਲੇ ਥਣਾਂ ਦਾ ਜਿਹੜਾ ਚਵਾ ਜੀ।
ਲਓ ਜੀ। ਚੁਆਈ ਚੰਗੀ ਗਰਲ ਗਰਲ ਆਉਂਦੀ ਆ ਸੱਜਣੋ। ਬਾਕੀ ਵਹਿੜ ਦਾ ਰੰਗ ਢੰਗ ਫੈਸ਼ਨ ਵੀ ਚੰਗਾ, ਕਿਉਂਕਿ ਕਈ ਥੋੜ੍ਹੀਆਂ ਜਿਹੀਆਂ ਰੁਲ ਗਈਆਂ ਹੁੰਦੀਆਂ। ਠੀਕ ਆ, ਜਿੰਨੇ ਜੋਗੀ ਕੀ ਕਰਮਾਂ ਵਾਲੀ। ਠੀਕ ਹੈ ਜੀ। ਅੱਧੀ ਬਾਲਟੀ ਤੇ ਕਰਤੀ ਕਰਮਾਂ ਵਾਲੀ ਨੇ। ਠੀਕ ਆ, ਪਿਛਲੇ ਥਣਾਂ ਚੋਂ ਹੀ। ਲਓ ਜੀ। ਲਓ ਜੀ। ਤੇ ਚਵਾਈ ਚੁਈ ਸੱਜਣੋ ਚੰਗੀ ਆ, ਬਾਕੀ ਬਾਲਟੀ ਨਾਨਤੀ ਆ। ਸਮਾਂ ਅਜੇ ਸ਼ਾਮ ਦੇ 4 ਨਹੀਂ ਵੱਜੇ, 10 ਮਿੰਟ ਜਿਹੜਾ ਰਹਿੰਦਾ ਸਮਾਂ 4 ਵੱਜਣ ਦੇ ਵਿੱਚ, ਠੀਕ ਆ ਜੀ। ਤੇ ਸ਼ਾਹ ਜੀ ਕਹਿੰਦੇ ਆ ਫਿਰ ਵੀ ਜਿਹੜੀ ਆ।
6:30 ਵਜੇ।
ਲਓ ਜੀ, 3 ਵੱਜ ਕੇ ਤੇ 46 ਮਿੰਟ ਹੋਏ ਸਾਡੇ ਕੋਲ। ਤੇ 6:30 ਵਜੇ ਸ਼ਾਹ ਜੀ ਚਵਾਈ ਕਿੰਨੇ ਵਜੇ ਦੀ ਆ?
6:30 ਵਜੇ ਜੀ, ਸ਼ਾਮਾਂ ਨੂੰ 5:30।
ਅੱਛਾ, ਇੱਧਰ ਨੂੰ ਕਰਿਓ ਮੁੜਾ। ਅੱਛਾ, 6:30 ਵਜੇ, ਸ਼ਾਮਾਂ ਨੂੰ 5:30।
5:30।
ਅੱਛਾ, ਤੇ ਦਿਨੇ 6:30।
ਹਾਂ।
ਤੇ ਫਿਰ ਵੀ ਚੰਗੀ ਬਾਲਟੀ ਨਾਨਤੀ ਆ।
ਇੱਕ ਬਾਬਾ ਜੀ ਬਾਲਟੀ ਤੇ ਇੱਕ ਜੱਗ ਦੁੱਧ ਦਾ ਡੰਗ ਦਾ ਦਿੰਦੀ ਹੈ।
ਅੱਛਾ, ਇਹ ਸ਼ਾਮ ਨੂੰ ਇੱਕ ਬਾਲਟੀ।
ਹਾਂਜੀ।
ਤੇ ਇੱਕ ਉਹ ਜਿਹੜਾ ਜੱਗ ਸਾਹਮਣੇ ਮਗਰ ਪਿਆ, ਉਹ ਭਰ ਕੇ ਦੇ ਦਿੰਦੀ ਆ।
ਹਾਂਜੀ, ਲਾਈਵ ਚਵਾਈ ਕਰਾ ਲੇ ਕੋਈ ਦੋਵੇਂ ਟਾਈਮ।
ਠੀਕ ਆ।
ਲਵੇ।
ਠੀਕ ਆ, ਚਵਾਈ ਚੰਗੀ ਆ ਤੇ ਬਾਕੀ ਚੰਗੀ ਆ, ਚਲੋ ਜਿੰਨੇ ਜੋਗੀ ਹੈਗੀ ਆ। ਬਾਕੀ ਰੇਟ ਬੜਾ ਜਾਇਜ਼ ਆ ਤੁਹਾਡਾ, ਬਿਲਕੁਲ ਨਾਰਮਲ ਕੀਮਤ ਹੈ ਤੁਹਾਡੇ ਰੇਟ ਦੀ, ਹਨਾ?
3 ਘੰਟੇ ਬਾਬਾ ਜੀ ਪਹਿਲਾਂ ਚੋਈ ਗਈ ਆ।
ਅੱਛਾ, 2 ਘੰਟੇ, 2.5 ਘੰਟੇ ਦੇ, 2.5 ਤੋਂ ਵੀ ਉੱਪਰ ਹੀ 10-15 ਮਿੰਟ ਬਣਦਾ। ਲਓ ਜੀ, 2.5 ਘੰਟੇ ਜਿਹੜਾ ਸਮਾਂ ਬਾਕੀ ਰਹਿ ਗਿਆ ਏ ਇਹਦੇ ਚੋਣ ਵਿੱਚ, ਚਵਾਈ 'ਚ, ਤੇ ਫਿਰ ਵੀ ਕਰਮਾਂ ਵਾਲੀ ਨੇ ਬਾਲਟੀ ਜਿਹੜੀ ਆ ਤੁਹਾਨੂੰ ਲਾਈਵ ਵਿਖਾਈ ਆ, ਚਵਾਈ ਆ, ਤੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। 35,000 ਦੇ ਵਿੱਚ ਸਿਰਫ ਮਿਲ ਜੂਗੀ। ਬਸ ਕਰੋ ਜੀ। ਤੇ ਠੀਕ ਆ ਸ਼ਾਹ ਜੀ ਫਿਰ।
ਠੀਕ ਆ।
ਆ ਜਾ ਇੱਧਰ ਨੂੰ, ਫੇਸ ਕੁਆਲਿਟੀ ਆਪਣੀ ਕਰਿਓ ਮਾੜੀ ਜੀ। ਲਓ ਜੀ, ਬਾਲਟੀ ਵੀ ਨਾਲ ਹੀ ਨਾਨਤੀ ਜੀ। ਤੇ ਵਧੀਆ ਗੱਲ ਹੈ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।